ਪੰਜਾਬ ਪ੍ਰਦੇਸ਼ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਵੱਲੋਂ ਬਠਿੰਡਾ ਜ਼ਿਲ੍ਹੇ ਦੇ ਅੰਦਰ ਕੀਤੀਆਂ ਜਾ ਰਹੀਆਂ ਰੈਲੀਆਂ ਦੇ ਕਾਰਨ ਕਾਂਗਰਸ ਪਾਰਟੀ ਦੇ ਵਿੱਚ ਪੈਦਾ ਹੋਇਆ ਕਾਟੋ ਕਲੇਸ਼ ਹੋਰ ਵਧਣ ਦੀ ਸੰਭਾਵਨਾ ਬਣ ਗਈ ਹੈ। ਦੱਸ ਦਈਏ ਕਿ ਕਾਂਗਰਸ ਪਾਰਟੀ ਦੇ ਅੰਦਰ ਚੱਲ ਰਹੀ ਅੰਦਰੂਨੀ ਫੁੱਟ ਦਾ ਲਾਵਾ ਹੁਣ ਬਾਹਰ ਆਉਣਾ ਸ਼ੁਰੂ ਹੋ ਗਿਆ। ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਵੱਲੋਂ ਸਤਾਰਾਂ ਦਸੰਬਰ ਨੂੰ ਬਠਿੰਡੇ ਜ਼ਿਲ੍ਹੇ ਦੇ ਪਿੰਡ ਮਹਿਰਾਜ ਦੇ ਵਿੱਚ ਕੀਤੀ ਗਈ ਸਫਲਤਾਪੂਰਵਕ ਰੈਲੀ ਤੋਂ ਬਾਅਦ ਇਹ ਕਲੇਸ਼ ਹੈ ਜਿਹੜਾ ਹੋਰ ਤੇਜ਼ ਹੋ ਗਿਆ ਅਤੇ ਇਸ ਰੈਲੀ ਤੋਂ ਬਾਅਦ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਸਮੇਤ ਹੋਰਨਾਂ ਲੋਕਾਂ ਨੇ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਕਾਰਵਾਈ ਦੀ ਮੰਗ ਕਰ ਦਿੱਤੀ ਸੀ, ਪਰ ਇਸ ਦੇ ਬਾਵਜੂਦ ਨਵਜੋਤ ਸਿੰਘ ਸਿੱਧੂ ਠੰਡੇ ਹੋਣ ਦੀ ਬਜਾਏ ਗਰਮ ਜੋਸ਼ੀ ਦੇ ਨਾਲ ਅੱਗੇ ਵਧ ਰਹੇ ਨੇ ਅਤੇ ਉਹਨਾਂ ਨੇ ਹੁਣ ਸੱਤ ਜਨਵਰੀ ਯਾਨੀ ਕਿ ਅੱਜ ਬਠਿੰਡਾ ਜ਼ਿਲ੍ਹੇ ਦੇ ਪਿੰਡ ਕੋਟਸ਼ਮੀਰ ਵਿਖੇ ਰੈਲੀ ਰੱਖ ਦਿੱਤੀ ਹੈ। ਦੂਜੇ ਪਾਸੇ ਬਠਿੰਡਾ ਦਿਹਾਤੀ ਹਲਕੇ ਦੇ ਕਰੀਬ ਤਿੰਨ ਦਰਜਨ ਸਰਪੰਚਾਂ, ਕੌਂਸਲਰਾਂ ਤੇ ਸਾਬਕਾ ਚੇਅਰਮੈਨਾਂ ਅਤੇ ਕਾਂਗਰਸੀ ਵਰਕਰਾਂ ਤੇ ਆਗੂਆਂ ਨੇ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਖੁਸ਼ਬਾਜ ਸਿੰਘ ਜਟਾਣਾ ਦੇ ਖਿਲਾਫ ਵੀ ਮੋਰਚਾ ਖੋਲ੍ਹ ਦਿੱਤਾ ਹੈ। ਉਧਰ ਦੂਜੇ ਪਾਸੇ ਇਸ ਰੈਲੀ ਨੂੰ ਲੈ ਕੇ ਬਠਿੰਡਾ ਦਿਹਾਤੀ ਦੀ ਸੀਨੀਅਰ ਮੀਤ ਪ੍ਰਧਾਨ ਕਿਰਨਦੀਪ ਕੌਰ ਵਿਰਕ ਅਤੇ ਜ਼ਿਲ੍ਹਾ ਜਨਰਲ ਸਕੱਤਰ ਸੁਖਪਾਲ ਸਿੰਘ ਦਾ ਕਹਿਣਾ ਕਿ ਇਹ ਰੈਲੀ ਗੈਰ ਕਾਂਗਰਸੀ ਹੈ ਅਤੇ ਇਸ ਰੈਲੀ ਨੂੰ ਜਿਸ ਵਿਅਕਤੀ ਹਰਵਿੰਦਰ ਸਿੰਘ ਲਾਡੀ ਵੱਲੋਂ ਕਰਵਾਇਆ ਜਾ ਰਿਹਾ ਹੈ, ਉਸ ਨੂੰ ਪਹਿਲਾਂ ਹੀ ਕਾਂਗਰਸ ਵੱਲੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਉੱਥੇ ਹੀ ਨਵਜੋਤ ਸਿੰਘ ਸਿੱਧੂ ਵੱਲੋਂ ਪਿੰਡ ਕੋਟਸ਼ਮੀਰ ਵਿਖੇ ਕੀਤੀ ਜਾ ਰਹੀ ਰੈਲੀ ਦੇ ਨਾਲ ਕਾਂਗਰਸ ਦਾ ਕੋਈ ਸੰਬੰਧ ਨਹੀਂ ਹੈ ਅਤੇ ਇਹ ਰੈਲੀ ਕਾਂਗਰਸ ਨੂੰ ਕਮਜ਼ੋਰ ਕਰਨ ਦੇ ਲਈ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਪਾਰਟੀ ਹਾਈ ਕਮਾਂਡ ਨੂੰ ਇਸ ਸੰਬੰਧੀ ਸੂਚਿਤ ਕਰ ਦਿੱਤਾ ਗਿਆ।
ਸਿੱਧੂ ਸਾਹਿਬ ਕੋਲੇ ਕੋਟਸ਼ਮੀਰ ਪਿੰਡ ਦੇ ਬੰਦੇ ਤੇ ਹੋਰ ਲੋਕ ਇਕੱਠੇ ਹੋ ਕੇ ਗਏ ਸੀ ਤੇ ਕੋਟਸ਼ਮੀਰ ਤੁਹਾਨੂੰ ਮੈਂ ਦੱਸ ਦਿਆਂ ਵੀ ਕੋਟਸ਼ਮੀਰ ਪਿੰਡ ਦੇ ਸੱਤਰ ਪਰਸੈਂਟ ਲੋਕਾਂ ਨੇ ਅੰਮ੍ਰਿਤ ਛਕਿਆ ਹੋਇਆ ਔਰ ਇਹ ਸਿੱਧੂ ਸਾਹਿਬ ਦਾ ਧੰਨਵਾਦ ਕਰਨ ਗਏ ਸੀ ਵੀ ਕਰਤਾਰਪੁਰ ਸਾਹਿਬ ਦਾ ਲਾਂਘਾ ਤੁਸੀਂ ਖੁਲਵਾਇਆਗਾ, ਵੀ ਅਸੀਂ ਤੁਹਾਡੇ ਕੋਲੇ ਧੰਨਵਾਦ ਕਰਨ ਵਾਸਤੇ ਆਉਣਾ ਚਾਹੁੰਦੇ ਹਾਂ। ਸਿੱਧੂ ਸਾਹਿਬ ਕਹਿੰਦੇ ਵੀ ਠੰਡ ਦੀ ਰੁੱਤ ਆ, ਤੁਸੀਂ ਆਓਗੇ ਮੈਂ ਹੀ ਤੁਹਾਡੇ ਕੋਲੇ ਆ ਜਾਨਾਗਾ। ਤੇ ਉਹਨਾਂ ਨੇ ਸਾਰਾ ਪ੍ਰਬੰਧ ਪਿੰਡ ਦੇ ਲੋਕਾਂ ਨੇ ਸਾਰਾ ਕਰ ਰਹੇ ਆ, ਪਰ ਕੁਝ ਲੋਕਾਂ ਦੇ ਢਿੱਡ ਪੀੜ ਹੋ ਰਹੀ ਆ, ਉਹ ਜਿਨ੍ਹਾਂ ਤੇ ਪਰਚੇ ਵੀ ਹੈਗੇ ਆ, ਪਰਚੇ ਹੋਣ ਜਾ ਵੀ ਰਹੇ ਆ ਵੀ ਇਹ ਇਕੱਠ ਕਿਉਂ ਹੋ ਰਿਹਾ। ਲੋਕ ਸਿੱਧੂ ਸਾਹਿਬ ਨੂੰ ਪਿਆਰ ਕਰਦੇ, ਸਾਰਾ ਪੰਜਾਬ ਹੀ ਸਿੱਧੂ ਸਾਹਿਬ ਨੂੰ ਪਿਆਰ ਕਰਦਾਗਾ। ਇਸ ਕਰਕੇ ਸਿੱਧੂ ਸਾਹਿਬ ਜਿੱਥੇ ਦਸ ਦਸ ਵਰਕਰ ਵੀ ਕਾਂਗਰਸ ਦੇ ਬੁਲਾਉਣਗੇ ਸਿੱਧੂ ਸਾਹਿਬ ਤੇ ਅਸੀਂ ਉੱਥੇ ਵੀ ਜਾਵਾਂਗੇ। ਸਾਨੂੰ
ਨਹੀਂ, ਇਹ ਦਰਦ ਕਿਹੜੇ ਲੋਕਾਂ ਦੇ ਹੋ ਰਿਹਾ ਹੈ? ਕੋਈ ਲੀਡਰਾਂ ਦੇ ਹੋ ਰਿਹਾ ਹੈ ਜਾਂ ਕੋਈ ਤੁਹਾਡੇ ਅਹ, ਅਹੁਦੇਦਾਰਾਂ ਦੇ ਹੋ ਰਿਹਾ ਹੈ?
ਦੇਖੋ, ਉਹਦਾ ਜਵਾਬ ਕੱਲ ਸਾਡੇ ਸਰਪੰਚਾਂ ਨੇ, ਲਗਭਗ ਸੱਠ ਸੱਤਰ ਸਰਪੰਚ ਸੀਗੇ, ਜਿਨ੍ਹਾਂ ਨੇ ਉਹਦਾ ਜਵਾਬ ਕੱਲ ਪ੍ਰੈਸ ਦੇ ਵਿੱਚ ਦਿੱਤਾਗਾ ਔਰ ਉਹਨਾਂ ਨੇ ਇਹ ਖੜਗੇ ਸਾਹਿਬ ਨੂੰ ਵੀ ਚਿੱਠੀ ਲਿਖੀ ਆ ਔਰ ਜਿਹੜੇ ਸਾਡੇ ਜਿਹੜੇ ਇੰਚਾਰਜ ਨੇ ਜਾਦਵ ਸਾਹਿਬ ਨੂੰ ਵੀ ਲਿਖੀ ਆ ਔਰ ਪਾਰਟੀ ਪ੍ਰਧਾਨ ਨੂੰ ਵੀ ਚਿੱਠੀ ਲਿਖੀ ਆ। ਹਾਂਜੀ, ਉਹ ਉਹਨਾਂ ਨੇ ਡਿਮਾਂਡ ਕੀਤੀ ਹੈ ਵੀ ਜਿਨ੍ਹਾਂ ਬੰਦਿਆਂ ਦੇ ਪੇਟ 'ਚ ਦਰਦ ਹੁੰਦਾ ਵੀ ਕਿਉਂ ਕਾਂਗਰਸੀ ਇਕੱਠੇ ਹੁੰਦੇ, ਵੀ ਉਹਨਾਂ ਉਹੋ ਜਿਹੇ ਬੰਦਿਆਂ ਨੂੰ ਪਾਰਟੀ 'ਚੋਂ ਕੱਢਿਆ ਜਾਵੇ, ਉਹਨਾਂ ਤੇ ਬਹੁਤ ਪਰਚੇ ਦਰਜ ਆ ਔਰ ਉਹੋ ਜਿਹੇ ਬੰਦਿਆਂ ਨੂੰ ਪਾਰਟੀ ਵਿੱਚ, ਉਹ ਪਾਰਟੀ ਦੇ ਤੇ ਪਾਰਟੀ ਦੇ ਤੇ ਪੰਜਾਬ ਦੇ ਬਠਿੰਡੇ ਦੇ ਮੱਥੇ ਤੇ ਕਲੰਕ ਆ, ਬਾਹਰਲੇ ਬਾਹਰਲੇ ਜ਼ਿਲ੍ਹੇ ਦੇ ਉਹ ਬੰਦੇ।
ਕੀ ਡਿਮਾਂਡ ਕੀਤੀ ਹੈ ਜੀ? ਰੈਲੀ ਹੋ ਰਹੀ ਹੈ।
ਦੇਖੋ, ਨਾਰਾਜ਼ਗੀ ਵਰਕਰਾਂ ਵੱਲੋਂ ਪ੍ਰਗਟ ਕੀਤੀ ਗਈ ਆ, ਉਹ ਵੀ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਉਹਨਾਂ ਦੇ ਵੱਲੋਂ ਜੋ ਬਿਆਨ ਦਿੱਤੇ ਗਿਆ, ਉਹ ਬਿਆਨਾਂ ਤੇ ਇਤਰਾਜ਼ ਜਤਾਇਆ ਗਿਆ, ਕਿਉਂਕਿ ਉਹ ਬੇਤੁਕੇ ਬਿਆਨ ਨੇ, ਬਿਨਾਂ ਪ੍ਰੂਫ ਤੋਂ ਬਿਆਨ ਨੇ। ਸੋ ਕਾਂਗਰਸ ਦੇ ਝੰਡੇ ਹੇਠ ਅਸੀਂ ਰੈਲੀ ਕਰ ਰਹੇ ਹਾਂ। ਹਾਂ, ਇਹ ਹੋ ਸਕਦਾ ਕਿਸੇ ਨੂੰ ਇਤਰਾਜ਼ ਹੋਵੇ, ਪਰ ਸਾਡੇ ਲੀਡਰ ਸਰਦਾਰ ਨਵਜੋਤ ਸਿੰਘ ਜੀ ਨੂੰ ਕਿਸੇ ਨਾਲ ਕੋਈ ਇਤਰਾਜ਼ ਨਹੀਂ, ਕੋਈ ਗਿਲਾ ਸ਼ਿਕਵਾ ਨਹੀਂ। ਸਾਡੇ ਲਈ ਉਹ ਬਹੁਤ ਮੁਕੱਦਸ ਇਨਸਾਨ ਨੇ, ਕਿਉਂਕਿ ਉਹਨਾਂ ਨੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੁਲਵਾਇਆ। ਅਸੀਂ ਉਹਨਾਂ ਦਾ ਦਿਲੋਂ ਸਤਿਕਾਰ ਕਰਦੇ ਹਾਂ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਵੀ ਲੋਕ ਸਤਿਕਾਰ ਕਰਦੇ ਨੇ। ਸੋ ਅਸੀਂ ਇਸ ਰੈਲੀ ਨੂੰ ਕਾਮਯਾਬ ਕਰਨ ਵਾਸਤੇ ਹਰ ਵਰਕਰ ਲੱਗਿਆ ਹੋਇਆ ਇਸ ਨਗਰ ਦਾ, ਇਸ ਹਲਕੇ ਦਾ, ਇਸ ਜ਼ਿਲ੍ਹੇ ਦਾ। ਤਲਵੰਡੀ ਹਲਕੇ 'ਚ ਵੀ ਲੋਕਾਂ ਦੇ ਫੋਨ ਆ ਰਹੇ ਆ ਆਉਣ ਲਈ, ਭੁੱਚੋ ਤੋਂ ਵੀ ਆ ਰਿਹਾ, ਮੌੜ ਤੋਂ ਵੀ ਆ ਰਿਹਾ, ਬਹੁਤ ਵੱਡੀ ਗਿਣਤੀ 'ਚ ਲੋਕ ਆ ਰਹੇ ਆ ਨਵਜੋਤ ਸਿੰਘ ਸਿੱਧੂ ਜੀ ਨੂੰ ਸੁਣਨ। ਕਾਂਗਰਸ ਦੇ ਝੰਡੇ ਹੇਠ ਨਵਜੋਤ ਸਿੰਘ ਸਿੱਧੂ ਜੀ ਰੈਲੀ ਕਰ ਰਹੇ ਆ, ਕਾਂਗਰਸ ਦੇ ਵਰਕਰ ਹੀ ਕਰਵਾ ਰਹੇ ਆ। ਸੋ ਇੱਥੇ ਇਸ ਤਰ੍ਹਾਂ ਦਾ ਕੋਈ ਵਾ ਨਹੀਂ। ਹਾਂ, ਸਾਨੂੰ ਕਿਸੇ ਤੇ ਕੋਈ ਇਤਰਾਜ਼ ਨਹੀਂ, ਕੋਈ ਸਾਡੇ ਇਤਰਾਜ਼ ਕਰਦਾ, ਕੋਈ ਸਾਡੇ ਤੇ ਬਿਆਨ ਨਾ ਦੇਈ ਜਾਵੇ, ਉਹਦੀ ਮਾਨਸਿਕ।
ਸਿੱਧੂ ਸਾਹਿਬ ਨੂੰ ਜੀ ਅਸੀਂ ਤਾਂ ਸਾਰੇ ਇਕੱਠੇ ਹੋ ਕੇ, ਤੁਸੀਂ ਵੇਖੋ ਮੈਂ ਵਾਈਸ ਸੀਨੀਅਰ ਵਾਈਸ ਪ੍ਰਧਾਨ ਹੈ ਜੀ, ਹੈ ਨਾ, ਹਰ ਇੱਕ ਧਰਨੇ 'ਚ ਮੇਰੇ ਮੋਹਤਬਰ ਸਰਪੰਚ, ਮੈਂਬਰ, ਐਮ ਸੀ ਸਾਰੇ ਪਹੁੰਚਦੇ ਆ ਜੀ, ਵੱਡੀ ਤਾਦਾਦ 'ਚ ਲੈ ਕੇ ਪਹੁੰਚਦੇ। ਜੇ ਅੱਜ ਸੱਤ ਤਰੀਕ ਵਾਲੀ ਰੈਲੀ ਦਾ ਸਾਨੂੰ ਉਹ ਦੱਸਦੇ ਹਾਈ ਕਮਾਂਡ ਵੱਲੋਂ ਕੋਈ ਸਾਨੂੰ ਮੈਸੇਜ ਲੱਗਦਾ ਤਾਂ ਅਸੀਂ ਵੀ ਉਹਨਾਂ ਦਾ welcome ਕਰਦੇ ਸਿੱਧੂ ਸਾਹਿਬ ਦਾ ਜਾ ਕੇ। ਸਾਨੂੰ ਅੱਖੋਂ ਪਰੋਖੇ ਉਹਨਾਂ ਨੇ ਇਹ ਆਪਦੀ ਰੈਲੀ ਰੱਖੀ ਗਈ ਹੈ ਜੀ। ਉਹ ਕਹਿੰਦੇ ਆ ਕਿ ਮੈਂ ਕਾਂਗਰਸ ਜੋੜ ਰੈਲੀ ਰੱਖਦਾ, ਨਹੀਂ, ਇਹ ਉਹਨਾਂ ਨੇ ਕਾਂਗਰਸ ਤੋੜ ਰੈਲੀ ਰੱਖੀ ਹੋਈ ਹੈ ਇਹ।
ਨਹੀਂ, ਯਾਨੀ ਕਿ ਤੁਸੀਂ ਹੁਣ ਬਾਈਕਾਟ ਕਰਨੇ ਵੀ ਕੋਈ, ਅਹ, ਜਿਹੜਾ ਕੱਲ ਦੀ ਰੈਲੀ ਦਾ?
ਬਿਲਕੁਲ ਜੀ, ਬਿਲਕੁਲ।
ਨਹੀਂ ਜੀ, ਉਹ ਕਹਿੰਦੇ ਨੇ ਕਿ ਵੀ ਅਸੀਂ ਕਾਂਗਰਸ ਦੀ ਇਹ ਰੈਲੀ ਨਹੀਂ ਗੀ, ਇਹ ਧੰਨਵਾਦ ਰੈਲੀ ਹੈ ਕਿ ਜਿਹੜੀ ਪੰਜ ਸੌ ਸਾਲਾਂ ਦੇ ਉੱਤੇ ਅਮ, ਆਪਣਾ ਕਰਤਾਰਪੁਰ ਵਾਲਾ ਲਾਂਘਾ ਖੁਲਾਇਆ ਸੀਗਾ ਜਿਹੜਾ, ਉਸ ਨੂੰ ਲੈ ਕੇ ਲੋਕਾਂ ਵੱਲੋਂ ਇਹ ਧੰਨਵਾਦ ਕੀਤਾ ਗਿਆ ਸਿੱਧੂ ਦਾ ਤੇ ਉਹ ਜਿਸ ਕਰਕੇ ਇਹ ਰੈਲੀ ਰੱਖੀ ਗਈ ਹੈ।
ਕਰਤਾਰ ਵੀਰ, ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੀ ਹਾਂ ਸਿੱਧੂ ਸਾਹਿਬ ਨੂੰ ਇਹ ਚੀਜ਼, ਪੰਜ ਸਾਲ ਹੋ ਗਏ ਆਪਣੇ ਲਾਂਘਾ ਖਲਵਾਏ ਨੂੰ। ਉਸ ਟਾਈਮ ਸਿੱਧੂ ਸਾਹਿਬ ਦੇ ਕੋਠੀ ਅਸੀਂ ਜਾਂਦੇ ਸੀ ਜੀ। ਉਸ ਤੋਂ ਬਾਅਦ ਸਾਡੇ ਹਲਕੇ 'ਚ ਦੋ ਵਾਰੀ ਰੈਲੀ ਕਰ ਚੁੱਕੇ ਆ ਸਿੱਧੂ ਸਾਹਿਬ, ਦੋ ਵਾਰ ਆ ਚੁੱਕੇ ਆ। ਤਾਂ ਫਿਰ ਉਦੋਂ ਇਹ ਇਹ ਕਿੱਥੇ ਸੀ ਵੀ ਆਪਣੇ ਪੰਜ ਸਾਲ ਬਾਅਦ ਇਹ ਚੀਜ਼ ਜ਼ਿਆਦਾ ਹੀ ਹੈ। ਅਸੀਂ ਵੀ ਸਾਡੇ
ਨਹੀਂ, ਤੁਹਾਨੂੰ ਇੰਜ ਨਹੀਂ ਲੱਗਦਾ ਗਾ ਜੀ ਕਿ ਵੀ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਸਿਰ ਤੇ ਨੇ ਤੇ ਅ, ਕਾਂਗਰਸ ਦੇ ਵਿੱਚ ਜੋ ਕਾਟੋ ਕਲੇਸ਼ ਚੱਲ ਰਿਹਾ ਹੈ ਪਿਛਲੇ ਕੁਝ ਦਿਨਾਂ ਤੋਂ, ਖਾਸ ਕਰਕੇ ਨਵਜੋਤ ਸਿੱਧੂ ਵਰਸਸ ਰਾਜਾ ਵੜਿੰਗ, ਫਿਰ ਉਹਨੂੰ ਲੈ ਕੇ ਤਾਂ ਜਿਸ ਤਰ੍ਹਾਂ ਤੁਸੀਂ ਅ, ਰੋਜ਼ ਪ੍ਰੈਸ ਕਾਨਫਰੰਸਾਂ ਕਰ ਰਹੇ ਹੋ, ਅ, ਕਾਂਗਰਸ ਤਾਂ ਵੰਡੀ ਗਈ, ਫਿਰ ਵਰਕਰ ਕੀ ਕਰੂਗਾ?
ਹਾਂਜੀ ਹਾਂਜੀ ਹਾਂਜੀ,
ਤੁਸੀਂ ਲੀਡਰ ਲੋਕ ਕੀ ਕਰੋ?
ਬਿਲਕੁਲ ਜੀ। ਅਸੀਂ ਤਾਂ ਅਸ ਸਾਡੀ ਤਾਂ ਜੀ ਹੱਥ ਜੋੜ ਕੇ ਬੇਨਤੀ ਆ ਹਾਈ ਕਮਾਂਡ ਅੱਗੇ ਵੀ ਇਹ ਸੋਲਵ ਜਿਹੜਾ ਕਿ ਮਸਲਾ ਚੱਲ ਰਿਹਾ ਇਹਨੂੰ ਸੋਲਵ ਜਲਦੀ ਕਰਨ ਜੀ। ਵਰਕਰ ਤਾਂ।